ਝੱਟ ਸਿੰਗਰਾਂ ਨੂੰ ਕਰਦਾ ਕਾਬੂ, ਝੱਟ ਸਿੰਗਰਾਂ ਨੂੰ ਕਰਦਾ ਕਾਬੂ, ਤੁਹਾਡਾ ਆਪਣਾ ਜ਼ਿੰਦਾਬਾਦ ਵਾਲਾ ਮੇਜਰ ਚੱਕ ਸਾਬੂ। ਮੇਰੇ ਵੱਲੋਂ ਪਹਿਲਾਂ ਤਾਂ ਤੁਹਾਨੂੰ, ਜਿੰਨੇ ਵੀ ਤੁਸੀਂ ਅੱਜ ਜ਼ਿੰਦਾਬਾਦ ਨੂੰ ਦੇਖਦੇ ਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਬੂਲ ਕਰਿਓ। ਤੇ ਮੈਂ ਆਸ ਕਰ ਰਿਹਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਤੇ ਖਾਸ ਕਰਕੇ ਅੱਜ ਜ਼ਿੰਦਾਬਾਦ ਦੇ ਵਿਹੜੇ ਦੇ ਵਿੱਚ ਇੱਕ ਉੱਭਰਦੀ ਆਵਾਜ਼ Maninder Kaur ਸਾਡੇ ਸਟੂਡੀਓ 'ਚ ਆਈ ਹੋਈ ਆ। ਗੱਲਾਂ ਬਾਤਾਂ ਵੀ ਕਰਾਂਗੇ, ਕੁਝ ਸਫ਼ਰ ਬਾਰੇ ਗੱਲਾਂ ਕਰਾਂਗੇ, ਕਦੋਂ ਕੁ ਉਹਨਾਂ ਨੇ ਸ਼ੁਰੂ ਕੀਤਾ ਗਾਉਣ ਬਾਰੇ। ਅੱਜ ਖਾਸ ਕਰਕੇ ਇੱਕ ਉੱਭਰਦੀ ਆਵਾਜ਼ ਸਟੂਡੀਓ 'ਚ ਆਈ ਆ, ਆਜੋ ਉਹਨਾਂ ਦਾ ਪਹਿਲਾਂ welcome ਕਰੀਏ। ਜੀ, ਤੁਹਾਡਾ ਜ਼ਿੰਦਾਬਾਦ ਤੇ ਸਵਾਗਤ।
ਸਤਿ ਸ਼੍ਰੀ ਅਕਾਲ ਮੇਜਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਮੈਨੂੰ ਇੱਥੇ ਇਨਵਾਈਟ ਕੀਤਾ।
Thank you so much. ਤੇ ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ।
ਸਿਹਤਾਂ ਕਿੱਦਾਂ ਆ?
ਬਹੁਤ ਵਧੀਆ।
ਸ਼ੁਕਰ ਹੈ ਗੁਰੂ ਮਹਾਰਾਜ ਦਾ। ਤੇ ਖਾਸ ਕਰਕੇ ਆਪਾਂ ਅੱਜ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ ਤੇ ਸਫ਼ਰ ਆਪਾਂ ਸਟਾਰਟਿੰਗ ਕਰਨੀ ਆ ਸੋਹਣੇ ਵਤਨ ਪੰਜਾਬ ਤੋਂ। ਪੰਜਾਬ ਤੋਂ ਕਿਹੜਾ ਤੁਹਾਡਾ ਪਿੰਡ ਤੇ ਕਿਹੜਾ ਜ਼ਿਲ੍ਹਾ?
ਮੇਰਾ ਮੇਜਰ ਜੀ ਸੰਗਰੂਰ ਜ਼ਿਲ੍ਹਾ ਆ, ਮੈਂ ਮਾਲਵੇ ਦੀ ਆ, ਪਿੰਡ ਧਰਮਗੜ੍ਹ ਹੈ, ਬਹੁਤ ਛੋਟਾ ਜਿਹਾ ਪਿੰਡ ਹੈ।
Very good, very good. ਤੇ ਖਾਸ ਕਰਕੇ ਕਹਿੰਦੇ ਹੁੰਦੇ ਆ ਵੀ ਨਾ, ਮੈਂ ਜੀ ਇੱਕ ਗੱਲ ਤਾਂ ਪੱਕੀ ਆ, ਜਿਹਨੇ ਆਪਾਂ ਨੂੰ ਦਰਸ਼ਕ ਸਾਡੇ ਦੇਖ ਰਹੇ ਆ, ਇਹ ਵੀ ਇਸ ਗੱਲ ਦੇ ਨਾਲ ਇਹਨਾਂ ਨੇ ਹੱਸਣਾ ਵੀ ਆ ਤੇ ਖਾਸ ਕਰਕੇ ਤੁਸੀਂ ਵੀ ਹੁਣ ਹੱਸਣਾ ਜਿਹੜੀ ਮੈਂ ਗੱਲ ਕਰਨੀ ਆ। ਤੇ ਖਾਸ ਕਰਕੇ ਆਪਾਂ ਜਿਹੜੇ ਪੰਜਾਬੀ ਲੋਕ ਆ, ਸਾਡੇ ਅੰਦਰ ਇੱਕ ਕੀੜਾ ਆ ਗਾਉਣ ਦਾ।
ਬਹੁਤ ਵੱਡਾ।
ਹਾਂ, ਤੇ ਖਾਸ ਕਰਕੇ ਇਹ ਜਿਹੜਾ ਕੀੜਾ ਹੈ ਨਾ, ਹੌਲੀ ਹੌਲੀ ਪੁੰਗਰਦਾ ਆ। ਤੁਹਾਨੂੰ ਕਦੋਂ ਕੁ ਪਤਾ ਲੱਗਾ ਵੀ ਇਹ ਕੀੜਾ ਤੁਹਾਡੇ 'ਚ ਵੜ ਗਿਆ ਤੇ ਹੌਲੀ ਹੌਲੀ ਉਹਨੇ ਇੱਕ ਗਾਇਕੀ ਦਾ, ਔਰ ਖਾਸ ਕਰਕੇ ਜੇ Maninder Kaur ਦੀ ਗੱਲ ਕਰੀਏ, ਉਹਨੇ ਅੱਜ Maninder Kaur Maninder Kaur ਹੋਈ ਪਈ ਆ। ਤੇ ਮੈਂ ਕਹਿੰਦਾ ਇਹਦੇ ਬਾਰੇ ਵਿਸਤਾਰ ਵਿੱਚ ਦੱਸਿਓ।
ਮੈਂ ਸ਼ੁਰੂ ਤੋਂ ਹੀ ਮਤਲਬ ਮੈਨੂੰ ਬਹੁਤ ਸ਼ੌਂਕ ਸੀ ਗਾਉਣ ਦਾ। ਜਿਵੇਂ ਮੈਂ ਸਕੂਲਿੰਗ ਜਿੱਥੋਂ ਕੀਤੀ ਹੈ, ਉੱਥੇ ਇਹ ਚੀਜ਼ਾਂ ਨੂੰ ਬਹੁਤ ਪ੍ਰਾਇਓਰਿਟੀ ਦਿੱਤੀ ਜਾਂਦੀ ਆ, ਮਿਊਜ਼ਿਕ ਹੋ ਗਿਆ ਜਾਂ ਜਿਵੇਂ ਸਪੋਰਟਸ ਹੋ ਗਿਆ। ਸੋ ਮੈਂ ਫਸਟ ਕਲਾਸ ਤੋਂ ਮਤਲਬ ਮੈਂ ਗਾਉਂਦੀ ਆ ਰਹੀ ਹਾਂ, ਮੈਨੂੰ ਪਾਰਟਿਸਿਪੇਟ ਕਰਨ ਲਈ ਕਿਹਾ ਗਿਆ। ਸੋ ਉੱਥੋਂ ਮੈਨੂੰ ਇੰਨਾ ਕੁ ਸ਼ੌਂਕ ਪੈਦਾ ਹੋ ਗਿਆ ਵੀ ਹੌਲੀ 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 ਮੇਰੀ ਆਵਾਜ਼ ਇੰਨੀ ਕੁ ਜ਼ਿਆਦਾ ਸ਼ਾਰਪ ਹੋ ਗਈ, ਤੁਸੀਂ ਕਹਿ ਸਕਦੇ ਹੋ ਪੋਲਿਸ਼ ਕਰ ਲਈ ਮੈਂ ਆਪਦੀ ਸਕਿੱਲ, ਵੀ ਹੁਣ ਮੈਂ ਅੱਛਾ ਗਾ ਲੈਂਦੀ ਹਾਂ।
ਮੈਂ ਖਾਸ ਕਰਕੇ ਜੇ ਤੁਸੀਂ ਗੱਲ ਕੀਤੀ ਆ ਆਪਣੀ ਆਵਾਜ਼ ਦੀ ਨਾ, ਤੇ ਖਾਸ ਕਰਕੇ ਅੱਜ ਤੁਸੀਂ ਇੱਥੇ ਜ਼ਿੰਦਾਬਾਦ ਦੇ ਸਟੂਡੀਓ 'ਚ ਆਏ ਆ, ਸਪੈਸ਼ਲੀ ਮੈਂ ਧੰਨਵਾਦ ਕਰਦਾ ਰਮਨ ਹੋਣਾ ਦਾ ਤੇ ਖਾਸ ਕਰਕੇ ਬਰਾੜ ਸਾਹਿਬ ਹੋਣਾ ਦਾ, ਸਾਰਿਆਂ ਦਾ। ਤੇ ਖਾਸ ਕਰਕੇ ਅੱਜ ਤੁਸੀਂ ਸਟੂਡੀਓ 'ਚ ਸਾਡੇ ਆਏ ਆ ਤੇ ਮੈਂ ਸ਼ੁਰੂਆਤ ਜਿੱਦਾਂ ਤੁਸੀਂ ਦੱਸੀ ਆ ਤੇ ਆਪਾਂ ਪੰਜਾਬ ਤੋਂ ਸ਼ੁਰੂਆਤ ਕਰ ਲਈ ਆ। ਤੇ ਖਾਸ ਕਰਕੇ ਕਦੋਂ ਕੁ ਮਤਲਬ ਤੁਸੀਂ ਗਾਉਣਾ ਸ਼ੁਰੂ ਕਰ ਲਿਆ ਤੇ ਕਦੋਂ ਕੁ ਗਾਉਣਾ ਸ਼ੁਰੂ ਹੋਇਆ?
ਜਿਵੇਂ ਮੇਰਾ ਥੋੜਾ ਨਾ ਧਾਰਮਿਕ ਸਕੂਲ ਸੀਗਾ ਜੀ, ਤੇ ਉੱਥੇ ਗਾਣੇ ਅਲਾਉਡ ਨਹੀਂ ਸੀਗੇ।
ਠੀਕ ਹੈ ਜੀ।
ਹੁਣ ਤੁਸੀਂ ਆਪ ਦੇਖ ਲਓ, ਆਪਾਂ ਕੀਰਤਨ ਕਰਨਾ ਹੈ, ਆਪਾਂ ਢਾਡੀ ਵਾਰਾਂ ਗਾਉਣੀਆਂ ਨੇ, ਆਪਾਂ ਕਵਿਸ਼ਰੀਆਂ ਗਾਉਣੀਆਂ ਨੇ, ਕਿੰਨੀ ਬੋਲਡ ਆਵਾਜ਼ ਹੋ ਜਾਂਦੀ ਆ ਉੱਥੇ।
ਬਿਲਕੁਲ।
ਉਹ ਇੰਨੀ ਕੁ ਜ਼ਿਆਦਾ ਸ਼ਾਰਪ ਹੋ ਗਈ ਹੁਣ ਵੀ ਮੈਂ ਹਾਈ ਸਕੇਲ ਤੇ ਵੀ ਗਾ ਲੈਂਦੀ ਹਾਂ, ਲੋ ਤੇ ਵੀ ਗਾ ਲੈਂਦੀ ਹਾਂ, ਵੀ ਮੈਨੂੰ ਡਿਫਿਕਲਟੀ ਨਹੀਂ ਆਉਂਦੀ, ਇੰਨੀ ਕੁ ਜ਼ਿਆਦਾ ਮੇਰੀ ਆਵਾਜ਼ ਉਹਨਾਂ ਨੇ ਸ਼ਾਰਪ ਕਰਤੀ ਆ।
ਚਲੋ ਵਾਹਿਗੁਰੂ।
ਸੋ ਉਦੋਂ ਦੀ ਮੈਨੂੰ ਉਹ ਆਵਾਜ਼ ਮਿਲੀ ਹੋਈ ਹੁਣ ਤੱਕ ਮੇਰੇ ਨਾਲ ਵਧੀਆ ਚੱਲ ਰਹੀ ਹੈ, ਮੇਰਾ ਸਾਥ ਦੇ ਰਹੀ ਹੈ।
ਬਿਲਕੁਲ। ਹਾਂ, ਕਿਆ ਬਾਤਾਂ। ਤੇ ਅਸੀਂ ਵੀ ਅਰਦਾਸ ਕਰਾਂਗੇ ਉਸ ਗੁਰੂ ਮਹਾਰਾਜ ਚਰਨਾਂ ਦੇ ਵਿੱਚ, ਖਾਸ ਕਰਕੇ ਮਾਤਾ ਸਰਸਵਤੀ ਲਈ ਤੁਹਾਡੇ ਕੰਠ 'ਚ ਵਾਸਾ ਹੈ। ਤੇ ਜਿੰਨੇ ਵੀ ਅੱਜ ਵਿਊਅਰ ਸਾਨੂੰ ਦੇਖ ਰਹੇ ਨੇ ਜ਼ਿੰਦਾਬਾਦ ਦੇ ਨਾਲ, ਤੇ ਉਹ ਵੀ ਐਕਸਾਈਟਮੈਂਟ ਹੋਣੇ ਆ, ਤੇ ਉਹ ਵੀ ਕਹਿੰਦੇ ਹੋਣੇ ਮੇਜਰ ਬਾਈ ਹੁਣੀ ਗੱਲਾਂ ਕਰੀ ਜਾਂਦੇ ਆ। ਮੈਂ ਕਹੂੰਗਾ ਥੋੜ੍ਹਾ ਜਿਹਾ ਜ਼ਿੰਦਾਬਾਦ ਲਈ ਕੁਛ ਆਉਣ ਦਿਓ ਸੱਧਰਾਂ।
ਜ਼ਰੂਰ। ਹਿੱਕ ਤੇ ਧਰ ਕੇ ਲੈ ਜੀਂ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਤੇਰਾ ਕੈਨੇਡਾ ਕਿਹੜਾ ਦੱਸ ਲਾਹੌਰ ਵੇ, ਹੈ ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ, ਪੰਜ ਆਬਾਂ ਦਾ ਵਾਰਿਸ ਭੁੱਖਾ ਮਰਦਾ ਨਾ। ਵੇ ਵੱਜੇਗਾ ਕਾਤਲ ਸਾਡਿਆਂ ਚਾਵਾਂ ਦਾ, ਖੌਰੇ ਕਿਉਂ ਤੂੰ ਮੌਲਾ ਤੋਂ ਵੀ ਡਰਦਾ ਨਾ। ਹਾਏ ਖੌਰੇ ਕਿਉਂ ਤੂੰ ਮੌਲਾ ਤੋਂ ਵੀ ਡਰਦਾ ਨਾ।
ਵਾਹ, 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 ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ! ਮੈਂ ਆਸ ਕਰ ਰਿਹਾ ਵੀ ਜਿੰਨੇ ਵੀ ਤੁਸੀਂ ਅੱਜ ਨਾ ਜ਼ਿੰਦਾਬਾਦ ਨੂੰ ਅੱਜ ਲਾਈਵ ਦੇਖ ਰਹੇ ਆ, ਤੇ ਆਹ ਇੱਕ ਗੱਲ ਦਾ ਪੱਕਾ ਹੋ ਗਿਆ ਆ, ਤੇ ਅੱਜ ਦੀ ਇੰਟਰਵਿਊ ਨੇ ਇੱਕ ਇਤਿਹਾਸ ਰਚ ਦੇਣਾ ਆ। ਤੇ ਮੈਨੂੰ ਵੀ ਫੀਲਿੰਗ ਆ ਰਹੀ ਆ, ਦਿਲ ਨਹੀਂ ਕਰਦਾ ਮੈਂ ਤੁਹਾਨੂੰ ਰੋਕਾਂ। ਤੇ ਮੈਂ ਜੇ ਇਸ ਗੱਲ ਦਾ ਤੁਸੀਂ ਮਾਈਂਡ ਨਹੀਂ ਕਰਦੇ, ਇਹ ਗਾਣਾ ਕਿਸ ਨੇ ਲਿਖਿਆ ਹੋਇਆ ਆ?
ਇਹ ਪਵਿੱਤਰ ਲਸੋਈ ਜੀ ਦਾ ਗਾਣਾ ਹੈ, ਬਹੁਤ ਸੋਹਣਾ ਗਾਣਾ ਹੈ। ਕੁਝ ਸਮੇਂ ਪਹਿਲਾਂ ਹੀ ਆਇਆ ਹੈ ਤੇ ਮੈਂ ਬਹੁਤ ਸੁਣਦੀ ਹਾਂ, ਕੁਝ ਆਪਣੇ ਪੰਜਾਬ ਨਾਲ ਬਹੁਤ ਪਿਆਰ ਹੈ। ਕੈਨੇਡਾ ਆ ਗਏ, ਪਹਿਲਾਂ ਪੰਜਾਬ ਸੀਗੇ, ਉਹ ਫਿਰ ਮੇਲ ਜੋਲ ਹੈ ਉਹਨਾਂ ਦਾ ਦੋਵਾਂ ਚੀਜ਼ਾਂ ਦਾ। ਸੋ ਮੈਨੂੰ ਬਹੁਤ ਪਸੰਦ ਹੈ ਇਹ
ਗਾਣਾ। ਤੇ ਖਾਸ ਕਰਕੇ ਜਿੱਦਾਂ ਆਪ ਜੀ ਨੇ ਗੱਲ ਕੀਤੀ ਹੈ ਪੰਜਾਬ ਦੀ, ਤੇ ਖਾਸ ਕਰੂੰਗਾ, ਮੈਂ ਕਹੂੰਗਾ ਕਿਉਂ ਖਾਸ ਕਰਕੇ ਜਦੋਂ ਇਹ ਜਾਗ ਲੱਗਦਾ ਹੈਗਾ ਕਿਹਦਾ, ਕੋਈ ਪਰਿਵਾਰ ਵਿੱਚ ਵੀ ਤੁਹਾਡੇ ਗਾਉਂਦਾ ਸੀ?
ਹਾਂਜੀ, ਮੇਰਾ ਬ੍ਰਦਰ ਸਿੰਗਰ ਆ। ਮਤਲਬ ਮੈਂ ਤੇ ਮੇਰਾ ਬ੍ਰਦਰ ਅਸੀਂ ਸ਼ੁਰੂ ਤੋਂ ਹੀ ਗਾਉਂਦੇ ਆ ਰਹੇ ਹਾਂ ਉਹੀ ਚੀਜ਼। ਉਹਨਾਂ ਨੇ ਵੀ ਸਕੂਲਿੰਗ ਉੱਥੇ ਹੀ ਸੀਗੀ, ਸੇਮ ਸਕੂਲ ਸੀਗਾ ਸਾਡਾ। ਸੋ ਦੋਵਾਂ ਨੂੰ ਸ਼ੌਂਕ ਸੀਗਾ, ਦੋਵਾਂ ਨੇ ਸ਼ੁਰੂ ਕੀਤਾ। ਤੇ ਤੁਸੀਂ ਗਾਣਾ ਸੁਣਿਆ ਹੀ ਹੋਣਾ, ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ, ਪਰ ਚੰਗੀ ਤਰ੍ਹਾਂ ਯਾਦ ਨਾ ਆਵੇ, ਸ਼ਾਇਦ ਪਹਿਲਾਂ ਮਿਲਿਆ।
ਪਰ ਇੱਕ ਗੱਲ ਪੱਕੀ ਆ, ਇਹ ਗਾਣਾ ਮੈਂ ਵੀ ਆ ਖਾਸ ਕਰਕੇ Jindabad Tv ਤੇ ਵੀ ਬਹੁਤ ਇਹ ਮਨਿੰਦਰ ਜੀ ਲੱਗਦਾ ਆ, ਤੇ ਖਾਸ ਕਰਕੇ ਅੱਜ ਮੇਰੇ ਵੀ ਬਹੁਤ ਵੱਡੇ, ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝ ਰਿਹਾ ਵੀ ਉਸ ਆਵਾਜ਼ ਦੇ ਨਾਲ ਅੱਜ ਤੁਸੀਂ ਸਾਨੂੰ ਜੁੜੇ ਹੋਏ। ਤੇ ਖਾਸ ਕਰਕੇ ਜੇ ਆਪ ਜੀ ਨੇ ਆਪਣੇ ਬ੍ਰਦਰ ਦੀ ਗੱਲ ਕੀਤੀ ਹੈ, I really impress, ਬਹੁਤ ਸੁਪਰ ਹਿੱਟ ਗਾਣਾ। ਤੇ ਮੈਂ ਕਹੂੰਗਾ ਇਹਦੀ ਆਪਾਂ, ਮੈਂ ਤੁਹਾਡੇ ਬੋਲ ਵੀ ਸੁਣਨੇ ਆ, ਤੇ ਆਪਾਂ ਹੌਲੀ ਹੌਲੀ ਖਾਸ ਕਰਕੇ ਮੈਨੂੰ ਸੋਸ਼ਲ ਮੀਡੀਆ ਤੇ ਸਾਡੇ ਕੁਛ ਬੀਬੀਆਂ ਭੈਣਾਂ ਦੇ ਵੀ ਮੈਨੂੰ ਮੈਸੇਜ ਆ ਰਿਹਾ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਨੀਆਂ ਆ। ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਬੀਬੀਆਂ ਭੈਣਾਂ ਦਾ ਵੀ ਗੱਲਾਂ ਬਾਤਾਂ ਬਾਅਦ ਚ ਕਰਨੇ ਆ। ਤੇ ਮੈਂ ਕਹੂੰਗਾ ਆਪਾਂ ਥੋੜ੍ਹਾ ਜਿਹਾ ਨਾ ਵੀ ਜਦੋਂ ਸਫ਼ਰ ਤੁਰਿਆ, ਫਿਰ ਤੁਸੀਂ ਜਦੋਂ ਸਫ਼ਰ ਆਪਣਾ ਇੱਥੇ ਤੁਸੀਂ ਕਦੋਂ ਕੁ ਆਏ ਸੀ?
ਮੈਨੂੰ ਇੱਥੇ ਹੋ ਗਏ ਨੇ 2 ਸਾਲ। 2 ਸਾਲ ਅਗਸਤ 'ਚ ਹੁਣ ਕੰਪਲੀਟ ਹੋ ਗਏ ਨੇ।
ਠੀਕ ਹੈ ਜੀ।
ਹਾਂਜੀ। ਤੇ ਬਸ ਇੱਥੇ ਵਧੀਆ ਸਫ਼ਰ ਚੱਲ ਰਿਹਾ ਇੱਥੇ ਵੀ।
<laughs>
ਤੇ ਕੈਨੇਡਾ ਨੇ ਵੀ ਬਹੁਤ ਕੁਝ ਦਿੱਤਾ ਇੱਥੇ। ਠੀਕ ਹੈ। ਜਿਵੇਂ ਪੰਜਾਬ ਸੀ ਉਵੇਂ ਹੀ ਕੈਨੇਡਾ।
ਤੇ ਨਹੀਂ ਨਹੀਂ, ਤੁਹਾਡਾ welcome ਆ। ਕਿਆ ਬਾਤਾਂ, ਨਾਲ ਨਾਲ ਮੈਨੂੰ ਮੈਸੇਜ ਆ ਗਿਆ ਆ ਤੇ ਇਸੇ ਗਾਣੇ ਦੀ ਜਿਹੜੀ ਮੈਸੇਜ ਮੈਨੂੰ ਹੁਣ ਨਾਲ ਆਇਆ ਨਾ, ਮੈਂ ਕਹੂੰਗਾ ਇਹੀ ਗਾਣਾ ਤੁਹਾਡੇ ਵੀਰ ਜੀ ਦਾ ਤੇ ਜ਼ਿੰਦਾਬਾਦ ਦੇ ਵਿਊ ਲਈ।
ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ, ਦੇਖਿਆ ਕਿਤੇ, ਪਰ ਚੰਗੀ ਤਰ੍ਹਾਂ ਯਾਦ ਜਿਹਾ ਨਾ ਆਵੇ। ਸ਼ਾਇਦ ਪਹਿਲਾਂ ਮਿਲੇ ਆਂ ਆਪਾਂ, ਮਿਲੇ ਆਂ ਆਪਾਂ, ਕਾਫੀ ਸ਼ਾਪ ਤੇ ਮਿਲੇ ਸੀ ਮੁਟਿਆਰੇ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ, ਤਾੜੀਆਂ ਬਣਦੀਆਂ ਆ। ਤੇ ਅੱਜ ਜਿੰਨੇ ਵੀ ਮੇਰੇ ਵਿਊਅਰ ਆ ਨਾ, ਉਹ ਵੀ ਉੱਥੇ ਤਾੜੀਆਂ ਟੀਵੀ ਮੂਹਰੇ ਬੈਠੇ ਹੋਣੇ, ਜਿੱਥੇ ਜਿੱਥੇ ਵੀ ਸਾਨੂੰ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਉਹ ਤੁਹਾਡੇ ਲਈ ਕਲੈਪ ਕਰ ਰਹੇ ਆ ਤੇ ਖਾਸ ਕਰਕੇ ਦਿਲ ਵੀ ਭੇਜ ਰਹੇ ਆ। ਤੇ ਮੈਂ ਦੇਖ ਰਿਹਾ ਨਾਲ ਨਾਲ ਸੋਸ਼ਲ ਮੀਡੀਆ ਤੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਏਦਾਂ ਹੀ ਸਤਿਕਾਰ ਪਿਆਰ ਜ਼ਿੰਦਾਬਾਦ ਨਾਲ ਬਣਾ ਕੇ ਰੱਖਿਓ। ਤੇ ਖਾਸ ਕਰਕੇ ਮਨਿੰਦਰ ਜੀ, ਮੈਂ ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ ਕਰਦਾ ਹਾਂ। ਤੇ ਖਾਸ ਕਰਕੇ ਫਿਊਚਰ ਦੇ ਕੀ ਕੀ ਪਲਾਨ ਆ? ਕੋਈ ਆਪਣਾ ਗਾਣਾ ਕੋਈ ਗਾਹਾਂ ਕੱਢਣ ਦਾ, ਕੋਈ ਕੈਸਟ, ਸੀਡੀ, ਜਿੱਦਾਂ ਅੱਜ ਕੱਲ੍ਹ ਕਹਿੰਦੇ ਹੁੰਦੇ ਆ, ਅੱਗੇ ਕੈਸਟਾਂ ਸੀ, ਸੀਡੀਆਂ ਸੀ, ਹੁਣ ਗਾਣਾ ਆ ਗਿਆ ਆ, ਕੁਛ ਕੀ ਪਲਾਨ ਆ ਫਿਊਚਰ ਲਈ?
ਮੇਰਾ ਹੁਣ ਪਲਾਨ ਇਹ ਹੈ, ਜਦੋਂ ਮੈਂ ਹੁਣ ਪੰਜਾਬ ਜਾਣਾ ਹੈ ਜਾਂ ਇੱਥੇ ਹੀ ਹੁਣ ਮੈਂ ਜਦੋਂ ਜਾਊਂਗੀ ਤਾਂ ਓਬਵੀਅਸਲੀ ਮੈਂ ਕਈ ਗਾਣੇ ਕਰਕੇ ਹੀ ਆਊਂਗੀ, ਕਿਉਂਕਿ ਮੈਂ ਇਹ ਆਵਾਜ਼ ਨੂੰ ਮੈਂ ਵੇਸਟ ਨਹੀਂ ਕਰਨਾ ਚਾਹੁੰਦੀ। ਮੈਨੂੰ ਬਹੁਤ ਐਪਰੀਸੀਏਸ਼ਨਸ ਮਿਲਦੀਆਂ ਨੇਗੀਆਂ ਸਾਰਿਆਂ ਤੋਂ, ਮੇਰੇ ਫਰੈਂਡ ਸਰਕਲ ਤੋਂ ਹੋ ਗਿਆ ਜਾਂ ਕੋਈ ਵੀ ਮੈਨੂੰ ਨਵਾਂ ਸੁਣਦਾ ਹੈ, ਉਹ ਸਾਰੇ ਐਪਰੀਸ਼ੀਏਟ ਕਰਦੇ ਨੇ ਵੀ ਤੁਹਾਨੂੰ ਅੱਗੇ ਜਾਣਾ ਚਾਹੀਦਾ, ਇਸ ਫੀਲਡ 'ਚ ਵਧਣਾ ਚਾਹੀਦਾ ਅੱਗੇ, ਕਿਉਂਕਿ ਫੈਮਿਲੀ 'ਚੋਂ ਵੀ, ਈਵਨ ਮੈਂ ਇੱਕ ਗੱਲ ਹੋਰ ਮੈਂਸ਼ਨ ਕਰਨਾ ਚਾਹੁੰਦੀ ਹਾਂ, ਮੇਰੇ ਮਾਮਾ ਜੀ ਵੀ ਕਲਾਕਾਰ ਨੇ।
ਕਿਆ ਬਾਤਾਂ।
ਉਹ ਹੈਗੇ ਨੇ, ਉਹ ਵੈਸੇ ਕੀਰਤਨ ਕਰਦੇ ਨੇ, ਢਾਡੀ ਵਾਰਾਂ ਗਾਉਂਦੇ ਨੇ, ਬਹੁਤ ਸੋਹਣੀ ਆਵਾਜ਼ ਆ ਉਹਨਾਂ ਦੀ। ਸੋ ਉੱਥੋਂ ਚੱਲਦੇ ਚੱਲਦੇ ਮੇਰੇ ਬ੍ਰਦਰ ਨੇ ਸਿੱਖਿਆ ਤੇ ਬ੍ਰਦਰ ਗਾਉਂਦੇ ਆ ਰਹੇ ਨੇ, ਉਹਨਾਂ ਤੋਂ ਮੈਂ ਸਿੱਖਿਆ ਤੇ ਇੱਥੇ ਮੈਂ ਗਾਉਂਦੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਤੇ ਖਾਸ ਕਰਕੇ ਜਿੱਦਾਂ ਦੇਖੋ ਇਹ ਆਵਾਜ਼ਾਂ, ਮੈਂ ਫਿਰ ਉਹੀ ਗੱਲ ਰਿਪੀਟ ਕਰ ਦੇਣੀ, ਇਹ ਹਰੇਕ ਦੇ ਵੱਸ ਦਾ ਰੋਗ ਨਹੀਂਗਾ। ਤੇ ਖਾਸ ਕਰਕੇ ਜਦੋਂ ਆਪਾਂ ਖਾਸ ਕਰਕੇ ਬਿਹਾਈਂਡ ਦਾ ਸੀਨ ਬੈਠੇ ਸੀਗੇ ਤੇ ਜਦੋਂ ਇੱਕ ਖਾਸ ਕਰਕੇ ਨਾ ਸਾਡੀ ਕੋਇਲ, ਪੰਜਾਬ ਦੀ ਕੋਇਲ ਤੇ ਸਾਡੀ ਬਹੁਤ ਹੀ ਸਤਿਕਾਰਯੋਗ ਸੁਰਿੰਦਰ ਜੀ ਔਰ ਖਾਸ ਕਰਕੇ ਦੋ ਭੈਣਾਂ ਨੇ ਬੱਲੇ ਬੱਲੇ ਕਰਾਈ ਆ, ਤੇ ਤੁਸੀਂ ਇੱਕ ਗਾਣਾ ਉਦੋਂ ਬਿਹਾਈਂਡ ਵੀ ਸੁਣਾਇਆ ਸੀ। ਤੇ ਮੈਂ ਕਹੂੰਗਾ ਵੀ ਨਾਲ ਨਾਲ ਆਪਾਂ ਹੌਲੀ ਹੌਲੀ, ਖਾਸ ਕਰਕੇ ਅੱਜ ਬੀਬੀਆਂ ਭੈਣਾਂ ਦੇਖ ਰਹੀਆਂ ਤੇ ਮੈਨੂੰ ਮੈਸੇਜ ਸ਼ੁਰੂ ਹੋਏ ਆ, ਤੇ ਨਾਲ ਮੈਂ ਕਹੂੰਗਾ ਵੀ ਥੋੜ੍ਹਾ ਜਿਹਾ ਉਹੀ ਗਾਣਾ ਤੇ ਉਹ ਮਾੜਾ ਜਿਹਾ ਜ਼ਿੰਦਾਬਾਦ ਦੇ ਵਿਊ ਲਈ।
ਜ਼ਰੂਰ ਜੀ। ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਈ ਦੀ ਕਿੱਕਰ ਤੋਂ ਕਾਲੀ, ਹਾਏ ਗੱਲੇ ਇਕੱਠੇ ਵੀਰ ਪੁੰਨਦੀ, ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀਂ। ਨੀ ਕਿਹੜਾ ਉਸ ਚੰਦਰੀ ਦਾ, ਨੀ ਕਿਹੜਾ ਉਸ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ। ਨੀ ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੀ ਓ ਨੀਂਦਰ ਨੇ ਮਾਰਿਆ। ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਣੀ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ! ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਕੰਠ ਤੁਹਾਡਾ ਏਦਾਂ ਹੀ ਬੱਲੇ ਬੱਲੇ ਤੁਸੀਂ ਕਰਾਓ ਤੇ ਆਉਣ ਵਾਲੇ ਤੁਹਾਡੇ ਫਿਊਚਰ ਲਈ, ਬ੍ਰਾਈਟ ਲਈ ਦੁਆਵਾਂ ਕਰਾਂਗੇ। ਤੇ ਮੈਂ ਕਹੂੰਗਾ ਵੀ ਨਾ ਨਾ ਕਿ ਤੁਹਾਨੂੰ ਵੀ ਪਤਾ ਆ, ਟਾਈਮ ਆਪਣਾ ਭੱਜਾ ਜਾਂਦਾ ਆ, ਤੇ ਮੈਂ ਕਹੂੰਗਾ ਵੀ ਗਾਹਾਂ ਤੁਹਾਡੇ ਪ੍ਰੋਗਰਾਮ ਗੁਰੂ ਕਰੇ ਤੁਹਾਨੂੰ ਏਦਾਂ ਕੋਈ ਤੁਹਾਡਾ ਜਿਹੜਾ ਤੁਸੀਂ ਗਾਹਾਂ ਨਵਾਂ ਕੁਛ ਕਰਨਾ ਆ ਉਹ ਵੀ, ਤੇ ਤੁਸੀਂ ਦੱਸਣਾ ਲਾਈਕ ਕਰਦੇ ਆ, ਕੋਈ ਗਾਣਾ ਚੂਜ਼ ਕੀਤਾ ਆ, ਕਿਸ ਰਾਈਟਰ ਤੋਂ ਲਓਗੇ ਜਾਂ ਕਿੱਦਾਂ, ਇਹ ਕੀ ਗਾਹਾਂ ਦੇ ਫਿਊਚਰ ਦੇ ਕੀ ਪਲਾਨ ਆ ਹੋਰ ਇਸ ਤੋਂ ਅੱਗੇ?
ਹਜੇ ਫਿਊਚਰ ਦਾ ਵੈਸੇ ਕੋਈ ਪਲਾਨ ਕੀਤਾ ਨਹੀਂ ਭਾਜੀ, ਬਟ ਸੂਨ ਕਰਾਂਗੇ ਤੇ ਇਦਾਂ ਹੀ ਤੁਹਾਡੇ ਰਾਹੀਂ ਲੋਕਾਂ ਨਾਲ ਜੁੜਦੇ ਰਹਾਂਗੇ, ਪਿਆਰ ਲੈਂਦੇ ਰਹਾਂਗੇ ਲੋਕਾਂ ਤੋਂ। ਤੇ ਰਾਈਟਰ ਦੀ ਗੱਲ ਕੀਤੀ, ਆਬਵੀਅਸਲੀ ਮੈਂ ਬ੍ਰਦਰ ਨੂੰ ਹੀ ਚੂਜ਼ ਕਰੂੰਗੀ ਜਾਂ ਮੈਂ ਆਪ ਲਿਖੂੰਗੀ, ਮੈਂ ਵੀ ਲਿਖ ਲੈਂਦੀ।
ਕਿਆ ਬਾਤਾਂ!
ਸੋ ਮੈਂ ਬ੍ਰਦਰ ਤੋਂ ਹੀ ਕੋਈ ਨਾ ਕੋਈ ਗਾਣਾ ਕਰਾਉਣਾ ਚਾਹੂੰਗੀ, ਮਿਊਜ਼ਿਕ ਵੀ ਉਹਨਾਂ ਤੋਂ ਕਰਾਉਣਾ ਚਾਹੂੰਗੀ ਤੇ ਸਾਰਾ ਕੁਝ ਮੇਰੇ ਬ੍ਰਦਰ ਤੋਂ ਹੀ ਮੈਂ ਪ੍ਰੈਫਰ ਕਰੂੰਗੀ ਵੀ ਉਹ ਹੀ ਕਰਨ।
Very good.
ਮੈਨੂੰ ਬਹੁਤ ਭਰੋਸਾ ਆ ਉਹਨਾਂ ਤੇ।
ਬਿਲਕੁਲ, ਬਿਲਕੁਲ, ਜਿਹੜਾ ਆਪਣੇ ਦਾ ਭਰੋਸਾ ਨਾ ਉਹ ਵਧੀਆ ਹੁੰਦਾ ਤੇ ਖਾਸ ਕਰਕੇ ਜ਼ਿੰਦਾਬਾਦ ਵੀ ਸਾਡਾ ਆਪਣਾ ਆ। ਤੇ ਜ਼ਿੰਦਾਬਾਦ ਦੇ ਜਿੰਨੇ ਤੁਸੀਂ ਵਿਊਅਰ ਅੱਜ ਮੈਨੂੰ ਦੇਖ ਰਹੇ ਆ, ਅੱਜ ਖਾਸ ਕਰਕੇ ਮਨਿੰਦਰ ਹੁਣੀ ਸਾਡੇ ਸਟੂਡੀਓ 'ਚ ਆਏ ਹੋਏ ਆ, ਤੁਹਾਨੂੰ ਅੱਜ ਦੀ ਇੰਟਰਵਿਊ ਕਿੱਦਾਂ ਦੀ ਲੱਗੀ ਆ ਤੇ ਕਿੱਦਾਂ ਦੇ ਤੁਹਾਡੇ ਆਪਣੇ ਵਿਊ ਆ, ਇਹ ਵੀ ਤੁਸੀਂ ਮੈਨੂੰ ਨਾਲ ਨਾਲ ਭੇਜਣੇ ਆ। ਤੇ ਖਾਸ ਕਰਕੇ ਕੋਈ ਵੀ ਗੱਲ ਆ, ਜੇ ਇਹ ਆਵਾਜ਼ਾਂ ਖਾਸ ਕਰਕੇ ਤੁਸੀਂ ਆਪਣੇ ਇਸ ਸੋਹਣੇ ਵਤਨ ਸਾਡੇ ਕੈਨੇਡਾ ਦੇ ਵਿੱਚ ਇਸ ਆਵਾਜ਼ ਨੂੰ ਤੁਹਾਡੇ ਆਪਣੇ ਨਜ਼ਰੀਆ ਕੀ ਕਹਿ ਰਿਹਾ ਵੀ ਤੁਹਾਨੂੰ ਲੱਗਦਾ ਵੀ ਜੇ ਇਦਾਂ ਦੀਆਂ ਆਵਾਜ਼ਾਂ ਨੂੰ ਆਪਾਂ ਸਪੋਰਟ ਕੀਤਾ ਜਾਵੇ, ਇਹ ਉਹ ਆਵਾਜ਼ਾਂ ਆ ਜਿਨ੍ਹਾਂ ਨੇ ਆਉਣ ਵਾਲਾ ਸਮਾਂ ਬੰਨ੍ਹਣਾ ਆ। ਤੇ ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲੈਣੀ ਆ ਤੇ ਮੈਂ ਕਹੂੰਗਾ ਤੁਹਾਡੇ ਬ੍ਰਾਈਟ ਫਿਊਚਰ ਲਈ ਮੈਂ ਫੇਰ ਦੁਆਵਾਂ ਕਰੂੰਗਾ ਤੇ ਆਉਣ ਵਾਲਾ ਸਮਾਂ, ਜਿੱਦਾਂ ਕਹਿੰਦੇ ਹੁੰਦੇ ਵੀ ਕਿਸੇ ਸਮੇਂ ਅੱਗੇ ਅੱਗੇ ਆਪਣੀਆਂ ਜਿੰਨੀਆਂ ਵੀ ਆ ਸਾਡੀਆਂ ਵੂਮਨ ਫੀਮੇਲ ਸਿੰਗਰਾਂ ਸੀਗੀਆਂ, ਖਾਸ ਕਰਕੇ ਪੂਜਾ ਜੀ ਦੀ ਗੱਲ ਕਰ ਲਈਏ, ਗੁਰਲੇਜ ਅਖਤਰ ਜੀ ਦੀ ਗੱਲ ਕਰ ਲਈਏ ਜਾਂ ਸੁਦੇਸ਼ ਕੁਮਾਰੀ ਜੀ ਦੀ ਗੱਲ ਕਰ ਲਈਏ, ਕਿਆ ਬਾਤਾਂ, ਕਿਆ ਬਾਤਾਂ। ਤੇ ਮੈਂ ਤੁਹਾਡੇ ਵਿੱਚੋਂ ਇਹ ਉਹ ਤਿੰਨ ਚਾਰ ਜਿੱਦਾਂ ਮੈਂ ਜਿਨ੍ਹਾਂ ਦੇ ਨਾਂ ਲਏ ਨਾ, ਮੈਂ ਤੁਹਾਡੇ ਵਿੱਚੋਂ ਤੁਹਾਡੀ ਆਵਾਜ਼ ਦੇ ਇੱਕ ਜਿੱਦਾਂ ਨੇ ਤੁਹਾਡੇ 'ਚ ਇੱਕ ਟੈਲੈਂਟ ਜਿਹੜਾ ਆ ਨਾ, ਉਹ ਪੂਰਾ ਗੁਰੂ ਦੇ ਬੜੀ ਮਿਹਰ ਆ ਤੇ ਤੁਹਾਡੇ ਆਉਣ ਵਾਲੇ ਬ੍ਰਾਈਟ ਫਿਊਚਰ ਲਈ ਦੁਆਵਾਂ ਕਰਾਂਗੇ। ਤੁਹਾਤੋਂ ਮੈਂ ਛੁੱਟੀ ਵੀ ਲਊਂਗਾ ਤੇ ਖਾਸ ਕਰਕੇ ਕੁਛ ਤੁਹਾਨੂੰ ਲੱਗਦਾ ਹੋਵੇ ਮੈਂ ਮੇਜਰ ਭਾ ਨੇ ਕੋਈ ਇੱਕ ਕੁਐਸਚਨ ਕੋਈ ਹੋਰ ਰਹਿ ਗਿਆ ਹੋਵੇ, ਉਹ ਜ਼ਿੰਦਾਬਾਦ ਲਈ ਵਿਊ ਲਈ।
ਨਹੀਂ ਨਹੀਂ ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੇ ਇਨਵਾਈਟ ਕੀਤਾ ਹੈ, ਇੰਨਾ ਮਾਣ ਸਤਿਕਾਰ ਬਖਸ਼ਿਆ, ਬਹੁਤ ਵਧੀਆ ਸੁਭਾਅ ਦੇ ਤੁਸੀਂ ਮਾਲਕ ਹੋ। ਤੇ ਬਸ ਇਦਾਂ ਹੀ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੇ Jindabad Tv ਨੂੰ ਪਿਆਰ ਦਿੰਦੇ ਰਹੋ, ਸਾਰੇ ਸਤਿਕਾਰ ਦਿੰਦੇ ਰਹੋ ਤੇ ਜੁੜਦੇ ਰਹੋ ਤੇ ਦੇਖਦੇ ਰਹੋ Jindabad Tv.
ਹਾਂ, ਮੈਂ ਤੁਹਾਡਾ ਧੰਨਵਾਦ ਕਰਦਾ ਤੇ ਜਲਦ ਆਪਾਂ ਮਿਲਾਂਗੇ ਤੇ ਅਸੀਂ ਕੁਛ ਆਪਾਂ ਜ਼ਿੰਦਾਬਾਦ ਦੇ ਜਿੰਨੇ ਸਾਡੇ ਵਿਊ ਆ ਨਾ, ਇਸ ਗੱਲ ਦਾ ਵੀ ਮੈਂ ਤੁਹਾਨੂੰ ਇੱਥੋਂ ਵਾਅਦਾ ਲੈਣਾ ਆ, ਇਸ ਆਵਾਜ਼ ਨੂੰ ਬਹੁਤ ਜਲਦ ਆਪਾਂ ਕਵਰ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਤੁਹਾਨੂੰ ਬਹੁਤ ਵਧੀਆ ਵਧੀਆ ਅਸੀਂ ਨਿਊਜ਼ਾਂ ਹੋਰ ਵੀ ਦੇਵਾਂਗੇ। ਜੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਤਾਂ ਤੁਸੀਂ ਆਪਣੇ ਕਮੈਂਟ, ਆਪਣੇ ਕੋਈ ਵਿਊ ਸਾਨੂੰ ਜ਼ਰੂਰ ਭੇਜਣੇ ਆ ਤੇ ਇੱਥੇ ਮੈਂ ਤੁਹਾਤੋਂ ਇਜਾਜ਼ਤ ਲੈਣੀ ਆ ਜੀ। ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਐਂਡ ਵਿੱਚ ਜਿੰਨੇ ਵੀ ਤੁਸੀਂ ਸਾਨੂੰ ਦੇਖ ਰਹੇ ਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜੇ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਮੈਨੂੰ ਵੀ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ।